ਦਿਓ। ਮੈਂ ਕਦੋਂ ਕਹਿੰਦਾ ਵੀ ਚੈਟਿੰਗ ਨਹੀਂ? ਮੈਂ ਕਦੋਂ ਕਹਿੰਦਾ ਕਿ ਮੈਂ ਉਹਦਾ ਮਕਾਨ ਵਾਲਾ ਮਸਲਾ ਅੱਜ ਤੋਂ ਸਾਲ ਪਹਿਲਾਂ ਨਹੀਂ ਕਰਾਇਆ? ਮੈਂ ਕਦੋਂ ਕਹਿੰਦਾ ਕਿ ਆਡੀਓ ਮੇਰੀ ਨਹੀਂ?
ਮੈਂ ਕਦੋਂ ਕਹਿਣਾ ਕਿ ਚੈਟਿੰਗ ਮੇਰੀ ਨਹੀਂ, ਆਡੀਓ ਮੇਰੀ ਨਹੀਂ? ਇਹ ਗੱਲਾਂ ਕਬੂਲ ਕੀਤੀਆਂ ਨੇ ਸਿਮਰਜੀਤ ਸਿੰਘ ਬੈਂਸ ਨੇ।
ਕਦੋਂ ਕਹਿੰਦਾ ਵੀ ਚੈਟਿੰਗ ਨਹੀਂ? ਮੈਂ ਕਦੋਂ ਕਹਿੰਦਾ ਕਿ ਮੈਂ ਉਹਦਾ ਮਕਾਨ ਵਾਲਾ ਮਸਲਾ ਅੱਜ ਤੋਂ ਸਾਲ ਪਹਿਲਾਂ ਨਹੀਂ ਕਰਾਇਆ? ਮੈਂ ਕਦੋਂ ਕਹਿੰਦਾ ਕਿ ਆਡੀਓ ਮੇਰੀ ਨਹੀਂ?
ਬੀਤੇ ਕਾਫੀ ਦਿਨਾਂ ਤੋਂ ਸਿਮਰਜੀਤ ਸਿੰਘ ਬੈਂਸ ਤੇ ਲੱਗ ਰਹੇ ਬਲਾਤਕਾਰ ਦੇ ਇਲਜ਼ਾਮਾਂ ਦਾ ਮਾਮਲਾ ਭਖਿਆ ਹੋਇਆ ਹੈ। ਅਕਾਲੀ ਭਾਜਪਾ ਬੈਂਸ ਖਿਲਾਫ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਬਲਾਤਕਾਰ ਦੇ ਇਲਜ਼ਾਮਾਂ 'ਚ ਘਿਰੇ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਬੈਂਸ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ ਲੁਧਿਆਣਾ ਪੁਲਿਸ ਅੱਗੇ ਪੇਸ਼ ਹੋਏ। ਪੁਲਿਸ ਨੂੰ ਆਪਣੇ ਬਿਆਨ ਦੇਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਸਿਮਰਜੀਤ ਬੈਂਸ ਨੇ ਆਪਣੇ ਤੇ ਸਾਰੇ ਲੱਗੇ ਇਲਜ਼ਾਮਾਂ ਨੂੰ ਨਕਾਰਦਿਆਂ ਕਈ ਵੱਡੀਆਂ ਗੱਲਾਂ ਕਹੀਆਂ, ਕੁਝ ਮੰਨਦੇ ਹੋਏ ਸਫਾਈ ਵੀ ਪੇਸ਼ ਕੀਤੀ।
ਮੈਂ ਅੰਦਰ ਦੱਸ ਕੇ ਆਇਆ ਸਾਰਾ ਕੁਝ। ਜਿਹੜੀ ਚੈਟਿੰਗ ਤਾਂ ਆਪਣੇ ਮਤਲਬ ਦੀ ਉਹ ਰੱਖ ਲਓ ਜੇ ਤੇ ਕੋਈ ਸ਼ੱਕ ਪੈਂਦਾ ਹੋਵੇ, ਤੇ ਜਿਹੜੀ ਕੰਪਲੀਟ ਆ ਉਹਦੇ ਵਿੱਚੋਂ ਬਾਕੀ ਦੀਆਂ ਨਾਰਮਲ ਗੱਲਾਂ ਪਰੇ ਕਰ ਦਿਓ। ਮੈਂ ਕਦੋਂ ਕਹਿੰਦਾ ਵੀ ਚੈਟਿੰਗ ਨਹੀਂ? ਮੈਂ ਕਦੋਂ ਕਹਿੰਦਾ ਕਿ ਮੈਂ ਉਹਦਾ ਮਕਾਨ ਵਾਲਾ ਮਸਲਾ ਅੱਜ ਤੋਂ ਸਾਲ ਪਹਿਲਾਂ ਨਹੀਂ ਕਰਾਇਆ? ਮੈਂ ਕਦੋਂ ਕਹਿੰਦਾ ਕਿ ਆਡੀਓ ਮੇਰੀ ਨਹੀਂ? ਪਰ ਕਿਸੇ ਚੈਟਿੰਗ, ਕਿਸੇ ਆਡੀਓ ਦੇ ਵਿੱਚ ਕੋਈ ਗਲਤ ਗੱਲ ਲਿਖੀ ਹੋਵੇ, ਕੋਈ ਗਲਤ ਇਸ਼ਾਰੇ ਦੀ ਗੱਲ ਲਿਖੀ ਹੋਵੇ, ਕੋਈ ਦੋ ਅਰਥੀ ਗੱਲ ਲਿਖੀ ਹੋਵੇ ਤੇ ਮੈਂ ਗੁਨਾਹਗਾਰ ਤੇ ਦੋਸ਼ੀ ਹਾਂ।
ਜਦੋਂ ਬੈਂਸ ਨੂੰ ਪੁੱਛਿਆ ਗਿਆ ਕਿ ਵਿਰੋਧੀ ਕਹਿ ਰਹੇ ਨੇ ਕਿ ਕੈਪਟਨ ਬੈਂਸ ਨੂੰ ਬਚਾ ਰਹੇ ਨੇ, ਤਾਂ ਕੀ ਜਵਾਬ ਦਿੱਤਾ ਬੈਂਸ ਨੇ, ਦੇਖੋ।
ਦੇਖੋ, ਕਾਂਗਰਸ ਦੇ ਬਹੁਤ ਸਾਰੇ ਲੀਡਰ ਤਾਂ ਅਕਾਲੀ ਦਲ ਦੇ ਨਾਲ ਰਲ ਕੇ ਸਾਰੀ ਸਾਜ਼ਿਸ਼ ਬਣਾ ਰਹੇ ਆ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕੱਲ ਨੂੰ ਕੋਈ ਇਸੇ ਤਰੀਕੇ ਦੀ ਔਰਤ ਉੱਠ ਕੇ ਕਿਸੇ ਮੇਰੇ ਤੋਂ ਵੱਡੇ ਰੁਤਬੇ ਵਾਲੇ ਤੇ, ਜਿਹਦੇ ਵਿੱਚ ਕੋਈ ਲੋਕਾਂ ਦਾ ਚੁਣਿਆ ਮੁੱਖ ਮੰਤਰੀ, ਮੰਤਰੀ, ਕੋਈ ਜੱਜ, ਕੋਈ ਵੱਡਾ ਅਧਿਕਾਰੀ ਹੋ ਸਕਦਾ, ਉਹਦੀ ਥਾਰੋਲੀ ਛਾਣਬੀਣ ਕਰਨਾ ਉਹ ਪੁਲਿਸ ਦੀ ਡਿਊਟੀ ਹੈਗੀ ਹੈ ਨਾ। ਮੈਂ ਫੇਰ ਕਹੂੰਗਾ, ਮੈਨੂੰ ਨਿਆਂ ਮਿਲੇਗਾ। ਅਦਾਲਤਾਂ ਨੇ ਮੈਨੂੰ ਹਰ ਸਾਲ ਮੇਰਾ ਖਿਆਲ ਦੋ ਤਿੰਨ ਮੁਕੱਦਮਿਆਂ 'ਚ ਮੈਂ ਬਰੀ ਹੁੰਨਾ ਤੇ ਉਹ ਸੱਚ ਕਰਕੇ ਦੋਸਤ ਬਰੀ ਹੁੰਨਾ। ਇਸ ਮਸਲੇ ਦੇ ਵਿੱਚ ਵੀ ਪੂਰਨ ਤੌਰ ਤੇ ਨਿਆਂ ਜ਼ਰੂਰ ਮਿਲੇਗਾ।
ਅਕਾਲੀ ਦਲ ਅਤੇ ਭਾਜਪਾ ਵੱਲੋਂ ਬੈਂਸ ਖਿਲਾਫ ਲੱਗ ਰਹੇ ਧਰਨੇ ਬਾਰੇ ਬੋਲਦੇ ਹੋਏ ਬੈਂਸ ਨੇ ਕਿਹਾ ਕਿ ਇਹ ਸਿਰਫ ਬੈਂਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ।
ਫਿਰ ਇਸ ਗੱਲ ਤੋਂ ਤਾਂ ਹੁਣ ਤੁਸੀਂ ਖੁਦ ਹੀ ਨਤੀਜਾ ਕੱਢ ਸਕਦੇ ਹੋ ਵੀ ਜੇ ਅਕਾਲੀ ਬੈਂਸ ਦੇ ਵਿਰੁੱਧ ਧਰਨੇ ਲਾਉਂਦੇ ਆ ਤੇ ਬਿਹਾਈਂਡ ਦਾ ਕਰਟਨ ਕੌਣ ਹੈਗਾ? ਇਸ ਸਾਰੇ ਸ਼ੜਯੰਤਰ ਦੇ ਪਿੱਛੇ, ਇਹ ਸਾਰੇ ਸੀਰੀਅਲ ਦੇ ਪਿੱਛੇ ਕੌਣ ਲੋਕ ਹੈਗੇ, ਕਿਹਨਾਂ ਲੋਕਾਂ ਦਾ ਦਿਮਾਗ ਕੰਮ ਕਰ ਰਿਹਾ? ਉਹਨਾਂ ਤੋਂ ਕੁਝ ਨਹੀਂ ਹੋਇਆ। ਪਿਛਲੇ ਲੰਬੇ ਸਮੇਂ ਤੋਂ ਧੂਲ ਚੱਟਦੇ ਵੋਟਰ ਨੇ ਧੂਲ ਚਟਾਈ ਹੈ। ਉਹਨਾਂ ਨੇ ਇੱਕ ਤੋਂ ਇੱਕ ਇਲਜ਼ਾਮ ਬੈਂਸ ਦੇ ਗਲ ਮੜਨ ਦਾ ਯਤਨ ਕੀਤਾ, ਪਰ ਪ੍ਰਭੂ ਬੜਾ ਬੇਅੰਤ ਆ।
ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਉਹ ਬੜਾ ਬੇਅੰਤ ਆ। ਉਹਨੇ ਹਮੇਸ਼ਾ, ਚਾਹੇ ਹਫਤਾ, ਦਸ ਦਿਨ, ਵੀਹ ਦਿਨ, ਮਹੀਨਾ, ਬੜਾ ਵਿਰੋਧੀਆਂ ਦਾ ਤਾਂਡਵ ਚੜਿਆ ਰਹਿੰਦਾ, ਝੂਠ ਦਾ ਪਹਿਰਾ ਚੜਿਆ ਰਹਿੰਦਾ, ਪਰ ਸੱਚਾਈ ਸਾਹਮਣੇ ਆਉਂਦੀ ਹੈ। ਇਸ ਕਰਕੇ ਜਿਹੜੇ ਬੀਜੇਪੀ ਤੇ ਅਕਾਲੀ ਦਲ ਦੇ ਲੋਕ ਦੋਸਤ ਧਰਨੇ ਲਾਉਂਦੇ ਫਿਰਦੇ ਆ, ਪੁਤਲੇ ਫੂਕਦੇ ਫਿਰਦੇ ਆ, ਉਹਨਾਂ ਨੂੰ ਥੋੜਾ ਸਮਾਂ ਰੁਕ ਜਾਓ, ਸਾਰੀ ਸੱਚਾਈ ਸਾਹਮਣੇ ਆ ਜਾਊਗੀ। ਸੱਚਾਈ ਕੀ ਹੈ?